ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਖਾਸ ਤੌਰ ਤੇ ਜਿੱਥੇ ਆਪਣੀ ਵਿਜ਼ਿਟ ਹੈਗੀ ਆ, ਸ਼ਹਿਰ ਪੱਟੀ ਦੇ ਵਿੱਚ ਪਹੁੰਚੇ ਹੈਗੇ ਆ ਦੋਸਤੋ, ਤੇ ਬਾਈ ਜਿਹੜਾ ਨਿਤਿਨ ਦੇ ਕੋਲ ਆਏ ਆ। ਵੀਰ ਨਿਤਿਨ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਠੀਕ ਆ ਜੀ। ਵੱਡੇ ਪੱਧਰ ਤੇ ਜਿਹੜੀਆਂ ਵਹਿੜਾਂ ਤੁਹਾਨੂੰ ਇੱਕੋ ਘਰ ਦੇ ਵਿੱਚੋਂ ਜਿਹੜੀਆਂ ਦੋਸਤੋ ਮੁਹੱਈਆ ਹੋ ਜਾਣਗੀਆਂ। ਵਹਿੜਾਂ ਤੁਸੀਂ ਘੱਟੋ ਘੱਟ ਵੀ ਪੰਜਾਹ ਸੱਠ ਹਜ਼ਾਰ ਤੋਂ ਲੈ ਕੇ ਲੱਖ ਤੱਕ ਜਿਹੜੀ ਵਹਿੜ ਦੋਸਤੋ ਖਰੀਦ ਸਕਦੇ ਹੋ ਇਸ ਘਰੋਂ, ਠੀਕ ਆ ਜੀ। ਤੇ ਮਿਲਕਿੰਗ ਵੀ ਤਕਰੀਬਨ ਜਿਹੜੀ ਆ ਪੈਂਤੀ ਚਾਲੀ ਲੀਟਰ, ਤੀਹ ਲੀਟਰ ਵਾਲੀਆਂ ਨਾਰਮਲ ਵਹਿੜਾਂ ਜਿਹੜੀਆਂ ਦੋਸਤੋ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ। ਤੇ ਅੱਜ ਆਪਾਂ ਸਾਰੀ ਗੱਲਬਾਤ ਆਪਾਂ ਵੀਰ ਨਿਤਿਨ ਦੇ ਨਾਲ ਕਰਨੀ ਆ। ਤਕਰੀਬਨ ਜਿਹੜੇ ਦੋਸਤੋ ਅੱਠ ਤੋਂ ਨੌ ਜਿਹੜੇ ਨਗ ਹੋਣਗੇ ਵਹਿੜਾਂ ਦੇ ਵਿੱਚ, ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ, ਪ੍ਰੋਪਰ ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਹਾਂਜੀ ਵੀਰ ਨਿਤਿਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, ਤੁਸੀਂ ਆਏ ਤੁਹਾਡਾ ਸਤਿ ਸ਼੍ਰੀ ਅਕਾਲ ਜੀ। ਜਿਹੜੇ ਭੈਣ ਭਰਾ ਚੈਨਲ ਵੇਖ ਰਹੇ ਆ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਬਸ ਵਧੀਆ, ਕਿਰਪਾ ਮਾਲਕ।
ਠੀਕ ਆ। ਨਿਤਿਨ ਭਾਈ, ਅੱਜ ਘੱਟੋ ਘੱਟ ਕਿੰਨੀਆਂ ਐਚ ਐਫ ਵਹਿੜਾਂ ਆਪਣੇ ਕੋਲ ਵਿਕਾਊ?
ਅੱਜ ਆਪਣੇ ਕੋਲ ਵਹਿੜਾਂ ਛੇ ਸੱਤ ਅੱਠ ਅੱਠ ਗਾਵਾਂ ਹੈਗੀਆਂ, ਸੱਤ ਜਾਂ ਅੱਠ ਗਾਵਾਂ ਵਿਖਾਵਾਂਗੇ ਭਾਈ ਤੁਹਾਨੂੰ।
ਠੀਕ ਆ ਜੀ, ਠੀਕ ਆ,
ਹਾਂਜੀ, ਵਹਿੜਾਂ ਤੇ ਉਦਾਂ ਤਕਰੀਬਨ ਆਪਣੇ ਕੋਲ ਬਾਰਾਂ ਵਹਿੜਾਂ ਕੋਲ ਹੈ, ਪਰ ਆਪਾਂ ਉਹਦੇ ਵਿੱਚੋਂ ਸਿਰਫ ਤੁਹਾਨੂੰ ਅੱਠ ਹੀ ਵਿਖਾਵਾਂਗੇ।
ਅੱਠ ਦਿਖਾਵਾਂਗੇ।
ਹਾਂ ਹਾਂਜੀ
ਨਿਤਿਨ ਵੀਰੇ, ਇੱਕ ਕਰੀਏ ਸਟਾਰਟ, ਆਪਾਂ ਕਿਹੜੇ ਪਾਸਿਓਂ ਕਰਨ ਜਾ ਰਹੇ ਹਾਂ ਅੱਜ?
ਭਾਜੀ, ਇੱਥੋਂ ਸਟਾਰਟ ਕਰਦੇ ਆਪਾਂ।
ਠੀਕ ਹੈ ਜੀ,
ਤੇ ਪਹਿਲੇ ਸੂਏ ਵਹਿੜ ਸੂਣੀ ਭਾਜੀ।
ਠੀਕ ਹੈ ਜੀ,
ਹਾਂਜੀ, ਇਹ ਪਹਿਲੇ ਸੂਏ ਸੂਗੀ, ਦੰਦਾਂ 'ਚ ਵਹਿੜ ਆ, ਦੰਦ ਮੈਂ ਪ੍ਰੋਪਰ ਵੇਖੇ ਨਹੀਂ ਆ।
ਹਾਂਜੀ।
ਚਾਰ ਦੇ ਸਾਈਡਾਂ ਵਾਲੇ ਖਲੋਤੇ ਆ ਭਾਜੀ ਇਹਦੇ।
ਦੋਂਦੀ ਜੀ ਫਿਰ ਆ ਚੌਗੀ, ਚਾਰ ਦੰਦ ਆ।
ਨਹੀਂ, ਚਾਰ ਆ, ਚਾਰ ਦੰਦ ਆ, ਚਾਰ ਦੰਦ ਰੱਖੇ। ਪਲੂਨ ਮੱਛੀ ਸੂਣੀ ਹੈ ਜੇ, ਠੀਕ ਹੈ।
ਠੀਕ ਆ।
ਹਫਤੇ ਦਸ ਦਿਨ ਦੀ ਕੱਚੀ ਆ, ਕੱਚੀ ਕੱਚੀ ਆ ਬਸ।
ਹਾਂ, ਲਓ ਵੀ ਦੋਸਤੋ,
ਤਿਆਰ ਹੋਣ ਨੂੰ ਤੇ ਕਮਾਲਾਂ ਕਰ ਜੂਗੀ ਬਈ ਬਣਨ ਦੇ ਵਿੱਚ ਤਾਂ।
ਵੇਖੋ ਦੋਸਤੋ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਮੂੰਹੋਂ ਚੌਗੀ ਆ ਤੇ ਬੜੀ ਪਲੀ ਪੁਲੀ ਬਹੁਤ ਜ਼ਿਆਦੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਹੈ ਜੀ, ਐਚ ਐਫ ਦੀ ਪਿਓਰ ਵੈੜ ਆ। ਜਿਹੋ ਜਿਹੀਆਂ ਫਾਰਮ ਦੀਆਂ ਵੈੜਾਂ ਦੋਸਤੋ ਨਾਰਮਲ ਤਕਰੀਬਨ ਜਿਹੜੇ ਦੋਸਤੋ ਨਗੀਨੇ ਆਉਂਦੇ ਆ ਵੈੜਾਂ ਦੇ ਵਿੱਚ, ਜੇਕਰ ਆਪਾਂ ਦੇਖ ਰਹੇ ਹੋਣ ਤੇ ਘੱਟੋ ਘੱਟ ਵੀ ਖੀਰੀਆਂ ਵੱਛੀਆਂ ਵੀ ਬਿਲਕੁਲ ਸੂਣ ਦੇ ਲਾਗੇ ਹੁੰਦੀਆਂ, ਜਿਹੜੀਆਂ ਵੀਰ ਹੋਣਾਂ ਦੇ ਫਾਰਮ ਤੇ ਬਿਲਕੁਲ ਆਉਂਦੀਆਂ ਨੇ ਵਿਕਾਊ ਵਿਕਰੀ ਵਾਸਤੇ। ਠੀਕ ਆ, ਤੇ ਵੈੜ ਚੰਗੀ ਆ। ਤਕਰੀਬਨ ਜੇਕਰ ਦੋਸਤੋ ਦਿਨ ਲੈ ਕੇ ਜਾਂਦੀ ਆ ਤੇ ਹਵਾਨਾ ਹਵੂਨਾ ਬਿਲਕੁਲ ਬਣਾ ਕੇ ਤਿਆਰ ਕਰਨਾ ਹੈਗਾ ਇਹਨੇ ਕਾਫੀ ਜ਼ਿਆਦਾ। ਠੀਕ ਆ, ਤੇ ਬਾਕੀ ਵੀਰ ਹਜੇ ਦਸ ਕੁ ਦਿਨ, ਅੱਠ ਕੁ ਦਿਨ ਵੱਧ ਸਮਾਂ ਹੋਰ ਹੋਣਾ
ਇਹ ਭਾਜੀ ਆਪਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹਦੇ ਤੇ ਮੈਨੂੰ ਜਿੱਥੋਂ ਤੱਕ ਮੈਨੂੰ ਆਈਡੀਆ ਕੋਈ ਹਫਤਾ ਤੇ ਹਫਤਾ ਦਸ ਦਿਨ ਦਸ ਦਿਨ ਦੇ ਵਿੱਚ ਵਿੱਚ ਭਾਜੀ ਸੂਹ ਪੈਣੀ ਵੱਛੀ ਇਹ, ਕਿਉਂਕਿ ਹਜੇ ਇਹਦੀ ਖੂਨ ਦਾ ਕੋਈ ਮਾਹੌਲ ਚੱਲ ਹੈ ਨਹੀਂ ਇਹਨੂੰ।
ਸੂ ਪੂਗੀ। ਠੀਕ ਆ, ਹਾਂ, ਲੈ ਜੂਗੀ ਟਾਈਮ।
ਦਸ ਦਿਨ ਮੰਨ ਕੇ ਚਲੋ, ਕੁਛ ਇੱਕ ਦੋ ਦਿਨ ਉੱਤੇ ਲੈ ਗਏ, ਹੋ ਸਕਦਾ ਇੱਕ ਦੋ ਦਿਨ ਘੱਟ ਜੇ, ਹੋ ਸਕਦਾ ਜੀ ਭਾਜੀ ਇੱਦਾਂ।
ਠੀਕ ਹੈ ਜੀ, ਠੀਕ ਆ।
ਬਾਕੀ ਹਾਈਟ ਵਾਈਜ਼ ਬੋਡੀ weight
ਤੇ ਨਹੀਂ, ਬੈੜ ਚੰਗੀ ਆ, ਵੱਡੀ ਬੈੜ ਆ, ਵੱਡੀਆਂ ਵੈੜਾਂ ਦੇ ਵਿੱਚ ਆਉਂਦੀ ਆ। ਤੇ ਪਹਿਲੇ ਸੂਏ ਵੀ ਜੇਕਰ ਆਪਾਂ ਗੱਲ ਕਰੀਏ ਤੇ ਨਾਰਮਲ ਵੀ ਦੁੱਧ ਵਧੀਆ ਚੰਗਾ ਪਾਉਣ ਦੀ ਸੰਭਾਵਨਾ ਇਸ ਦਾ।
ਸੰਭਾਵਨਾ ਭਾਜੀ ਆਪਾਂ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਹੀ ਸੰਭਾਵਨਾ ਹੈਗੀ, ਕਿਉਂਕਿ ਜੇ ਐਡੇ ਬੋਡੀ weight ਨੇ, ਐਡੀ ਵੇਟ ਨੇ ਦੁੱਧ ਨਾ ਦਿੱਤਾ ਫਿਰ ਦੇਣਾ ਵੀ ਭਾਜੀ ਕਿਸੇ ਨੇ ਨਹੀਂ ਹੈ, ਠੀਕ ਹੈ ਕਿ ਨਹੀਂ?
ਹੂੰ, ਸਹੀ ਹੈ ਜੀ, ਬਿਲਕੁਲ ਜੀ।
ਠੀਕ ਆ ਦੋਸਤੋ, ਥਣ ਥੁਣ ਜਿਹੜਾ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਆ ਜੀ, ਵਿੱਥਾਂ ਵਿਰਲਾਂ ਪੂਰੀਆਂ ਨੇ ਤੇ ਹੇਅਰ ਦੀ ਗਰੋਥ ਬਹੁਤ ਜ਼ਿਆਦੀ ਹੈ ਨਾ ਬਈ ਹਵਾਨੇ ਲੇਵੇ ਤੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪਾਂ ਸੈੱਟ ਕਰ ਦਾਂਗੇ। ਬਾਕੀ ਮਿਲਕਿੰਗ ਵੇਨ ਇੱਥੋਂ ਚੱਲਦੀਆਂ, ਉਹ ਵਾਲਾਂ ਕਰਕੇ ਵਿੱਚ ਦਿਖਣੀਆਂ ਨਹੀਂ ਆ।
ਆ ਠੀਕ ਆ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਠੀਕ ਆ ਜੀ, ਤੇ ਬਾਕੀ ਨਿਤਿਨ ਵੀਰੇ ਮੁੱਲ ਇਹਦਾ ਕੀ ਰੱਖਿਆ, ਡਿਮਾਂਡ ਕੀ ਆ?
ਇੱਕ ਭਾਜੀ ਹੋਰ ਬੇਨਤੀ ਆ ਵੀ ਤੁਹਾਨੂੰ ਵੀ ਆ ਪਿਛਲੇ ਵੀਡੀਓ ਦੀ ਤਰ੍ਹਾਂ ਇਸ ਵਾਰ ਵੀ ਤੁਹਾਨੂੰ ਇਹੋ ਕਹਾਂਗੇ ਵੀ ਜਿਹੜੇ ਕੋਈ ਆਪਾਂ ਜਿੰਨੇ ਵੀ ਤੁਹਾਨੂੰ ਐਨੀਮਲ ਵਿਖਾਵਾਂਗੇ, ਸਾਰਿਆਂ ਦਾ ਮੁੱਲ ਭਾਜੀ ਆਪਾਂ ਫੋਨ ਤੇ ਹੀ ਕਰਾਂਗੇ ਤਕਰੀਬਨ।
ਹਾਂਜੀ, ਫੋਨ ਤੇ, ਕਿਉਂਕਿ ਪਸ਼ੂ ਵਿੱਚ ਅਗਾਂਹ ਵਪਾਰ ਵਪਾਰੀ ਵੀਰ ਵੀ ਲੈ ਜਾਂਦੇ ਗਾਂਹ ਵੇਚਣ ਵਾਲੇ ਵੀ।
ਹਾਂਜੀ, ਕਿਉਂਕਿ ਪਿਛਲੀ ਪਿਛਲੀ ਵੀਡੀਓ ਦੇ ਵਿੱਚ ਭਾਜੀ ਆਪਾਂ ਸਾਰੇ ਪਸ਼ੂ ਵਪਾਰੀਆਂ ਨੂੰ ਹੀ ਦਿੱਤੇ ਸੀ।
ਠੀਕ ਹੈ ਜੀ, ਗਾਂਹ ਉਹਨਾਂ ਦੇ ਪਰਦਾ ਹੁੰਦਾ ਵੀ ਇੱਕ ਨਾ ਸੀਗੇ ਪਰਦਾ ਰਹਿ ਜਾਂਦਾ ਵੀ ਹਾਂ ਵੀ ਚੀਜ਼।
ਹਾਂਜੀ, ਉਹਨਾਂ ਵੀ ਅੱਗੇ ਰੋਟੀ ਪਾਣੀ ਉਹਨਾਂ ਰੋਟੀ ਨੂੰ ਲੈਣੀ ਹੁੰਦੀ ਤੇ ਰੋਟੀ ਨੂੰ ਰਹਿ ਜਾਂਦੀਆਂ ਗਾਵਾਂ।
ਬਿਲਕੁਲ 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 ਬਿਲਕੁਲ।
ਹਾਂਜੀ
ਆ ਸੋ ਦੋਸਤੋ ਜਰੂਰ ਤੁਸੀਂ ਗੱਲ ਨੋਟ ਕਰ ਲਿਓ। ਠੀਕ ਹੈ ਜੀ, ਰੇਟ ਵੱਲੋਂ ਵੀਰਾਂ ਦਾ ਵੀ ਆਪਾਂ ਨੰਗਾ ਨਹੀਂ ਕਰਦੇ ਪਸ਼ੂ, ਕਿਉਂਕਿ ਕਿਸੇ ਜ਼ਿਆਦਾਤਰ ਵਪਾਰੀ ਵੀਰ ਇਸ ਘਰੋਂ ਜਿਹੜੇ ਆ ਪਰਚੇਜ਼ ਕਰਦੇ ਆ, ਕਿਉਂਕਿ ਅੱਗੇ ਉਹਨਾਂ ਨੇ ਵੀ ਜਲ ਪਾਣੀ ਜਿਹੜਾ ਦੋਸਤੋ ਨਫਾ ਲੈਣਾ ਹੁੰਦਾ ਪਸ਼ੂਆਂ ਦੇ ਵਿੱਚੋਂ। ਤੇ ਇਹਨੂੰ ਵੀਰ ਖੁੱਲ੍ਹ ਕੇ ਦਿਖਾਈਏ
ਹਾਂਜੀ ਭਾਜੀ,
ਵਹਿੜਾਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਮਾੜਾ ਜਲਦੀ 'ਚ ਦਿਖਾਵਾਂਗੇ ਆ ਇਨਫੋਰਮੇਸ਼ਨ ਲੈ ਕੇ ਜਸਟ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ, ਐਨੀਮਲ ਬਹੁਤ ਜ਼ਿਆਦੇ ਆ। ਤੇ ਵਹਿੜ ਤੁਸੀਂ ਵੇਖ ਕੇ ਚੈੱਕ ਕਰੋ, ਪਹਿਲਾ ਸੂਆ ਸੂਣਾ ਦੋਸਤੋ, ਤੇ ਹਵਾਨਾ ਬਿਲਕੁਲ ਜਿਹੜਾ ਦੋਸਤੋ ਵੀਰ ਨੇ ਕਿਹਾ ਵੀ ਪੱਚੀ ਵੀਹ ਤੋਂ ਪੱਚੀ ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀ ਇਹ ਵੈੜ ਆ, ਪਹਿਲਾ ਸੂਆ ਸੂਣਾ। ਠੀਕ ਹੈ ਜੀ, ਕੱਦ ਕੱਢੀ ਜੋ ਬਹੁਤ ਵੱਡਾ ਉੱਚੇ ਕੱਦ ਕਾਠ ਦੇ ਵਿੱਚ ਆ। ਲੈ ਆਓ ਵੀਰ। ਬਾਕੀ ਹਵਾਨਾ ਜਿਹੜਾ ਦੋਸਤੋ ਤਕਰੀਬਨ ਸਮੇਂ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰਨਾ, ਦਿਨ ਹਜੇ ਲੈ ਜਾਣੀ ਹੈ। ਠੀਕ ਆ, ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ ਦੋਸਤੋ, ਠੀਕ ਆ, ਕੱਦ ਕਾਠੀ ਬਹੁਤ ਵਧੀਆ, ਜਿਹੜੀ ਪਿਓਰ ਵੈੜ ਹੋਵੇਗੀ ਕੱਦ ਕਾਠ ਬੜਾ ਉੱਚਾ ਹੋਵੇਗਾ, ਵੱਡੇ ਫਾਰਮ ਵਾਂਗੂ ਜਿਹੜੀਆਂ ਦੋਸਤੋ ਭੁਲੇਖਾ ਪਾਉਣਗੀਆਂ, ਜਿਵੇਂ ਆਪਾਂ ਵੱਡੇ ਫਾਰਮਾਂ ਤੇ ਵੇਖਦੇ ਹਾਂ ਵੈੜਾਂ। ਤੇ ਇਹ ਬਈ ਨਿਤਿਨ ਕੀ ਡਿਟੇਲ ਆ ਇਸਦੀ?
ਇਹ ਵੀ ਰਾਜ ਭਾਜੀ ਪਹਿਲਾ ਹੀ ਸੂਆ ਸੂਈ ਵੱਛੀ।
ਓਕੇ ਜੀ,
ਹਾਂਜੀ, ਪਹਿਲੇ ਨੇ ਸੂਈ, ਮੂੰਹੋਂ ਵੀ ਇਹ ਚਾਰ ਦੰਦ ਆ ਤੇ ਇਹ ਸੂਈ ਹੋਈ ਆ।
ਓਕੇ,
ਸੂਈ ਨੂੰ ਹਾਂਜੀ, ਇਹਨੂੰ ਤਕਰੀਬਨ ਭਾਜੀ ਪੰਜ ਤੋਂ ਛੇ ਦਿਨ ਮੈਂ ਦੇ ਆਈਡੀਆ ਹੋ ਗਏ ਹੋਣਗੇ।
ਇਹ ਸੂਈ ਆ। ਆ ਦਿਨ ਕਿੰਨੇ ਕੁ ਹੋ ਗਏ ਵੀਰ? ਤੇ ਬੱਚਾ ਨੀਚੇ ਕੀ ਭਰਾ ਦੇ?
ਇਹਦਾ ਮੇਲ ਕਾਫ ਆ, ਵੱਛਾ ਹੈ ਪਿੱਛੇ ਇਹਦੇ।
ਬੱਚਾ ਨੀਚੇ ਆ ਦੋਸਤੋ, ਤੇ ਪੰਜ ਤੋਂ ਛੇ ਦਿਨਾਂ ਤੋਂ ਪਹਿਲਾ ਸੂਆ ਤੇ ਮੂੰਹੋਂ ਚੌਗੀ ਇਹ ਵੀ ਆ।
ਹਾਂਜੀ ਹਾਂਜੀ, ਚਾਰ ਦੰਦ ਆ ਜੀ।
ਠੀਕ ਆ, ਚਾਰ ਦੰਦ ਆ। ਤੇ ਖੁੱਲ੍ਹ ਕੇ ਵੀਰ ਦਿਖਾਈਏ, ਵੱਡੇ ਖੁੱਲੇ ਲੇਵੇ ਆ ਦੋਸਤੋ।
ਆਹ ਲਓ ਭਾਜੀ, ਇਹਦੇ ਦੰਦ, ਇਹਦੇ ਦੰਦ ਵਿਖਾ ਦਿਓ,
ਠੀਕ ਆ ਜੀ, ਹਾਂ ਜ਼ਰੂਰ ਕਰੋ ਚੈੱਕ ਜੀ। ਆਹ ਠੀਕ ਵੇਖੋ, ਠੀਕ ਆ,
ਚਾਰ ਵਾਲੇ ਸਾਈਡਾਂ ਵਾਲੇ ਆ।
ਚੌਗੀ ਹੈਗੀ ਆ ਮੂੰਹੋਂ ਦੋਸਤੋ। ਠੀਕ ਆ, ਦੁੱਧ ਦੰਦ ਜਿਹੜੇ ਹੈਗੇ ਆ ਸਾਈਡਾਂ ਵਾਲੇ ਚਾਰ ਦੰਦ, ਦੁੱਧ ਦੰਦ ਆ।
ਇਹ ਡੈਣ ਭਾਜੀ।
ਲਓ ਵੀ ਦੋਸਤੋ, ਹਵਾਨੇ ਨੂੰ ਬਿਲਕੁਲ ਧਿਆਨ ਨਾਲ ਦੇਖ ਲਓ, ਚੰਗੀ ਮਿਲਕਿੰਗ ਬਿਲਕੁਲ ਕਰਾਉਂਦੀ ਹੋਵੇਗੀ। ਬਾਕੀ ਆਪਾਂ ਪੂਰੀ ਪ੍ਰੋਪਰ ਇਨਫੋਰਮੇਸ਼ਨ ਵੀਰ ਤੋਂ ਲਵਾਂਗੇ ਵੀ ਹੁਣ ਮੌਕੇ ਦਾ ਕਿੰਨਾ ਦੁੱਧ ਰੈਡੀ ਆ। ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਆ, ਬਾਕੀ ਖਾਸ ਤੌਰ ਤੇ ਦੋਸਤੋ ਜਿੰਨੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਵਾਂਗੇ, ਇਹਨਾਂ ਦਾ ਮੁੱਲ ਵੀਰਾਂ ਦਾ ਵੀ ਆਪਾਂ ਫੋਨ ਤੇ ਕਰਾਂਗੇ। ਰਿਕੁਐਸਟ ਇਹ ਵੀ ਹੈਗੀ ਵੀ ਕਾਰਨ ਇਹ ਆ ਵੀ ਤਕਰੀਬਨ ਅੱਗੇ ਕਿਸੇ ਵੀਰ ਨੇ ਪਰਚੇਜ਼ ਵਾਸਤੇ ਅੱਗੇ ਬੇਸ਼ੱਕ ਜਿਹੜਾ ਵਪਾਰੀ ਵੀਰ ਨੇ ਲੈ ਕੇ ਜਾਣੀ ਆ ਤੇ ਜਿਹੜਾ ਦੋਸਤੋ ਇੱਕ ਓਹਲਾ ਰਹਿ ਜੇ। ਠੀਕ ਹੈ ਜੀ, ਤੇ ਬਾਕੀ ਤੁਸੀਂ ਖਾਸ ਤੌਰ ਤੇ ਜਿੰਨੇ ਵੀ ਲੈਣੀ ਹੈ, ਖਰੀਦਣੀ ਆ ਵੈੜ, ਉਹ ਜਿਹੜਾ ਸੰਪਰਕ ਤੁਸੀਂ ਬਾਈ ਨਿਤਿਨ ਦੇ ਨਾਲ ਫੋਨ ਤੇ ਜ਼ਰੂਰ ਕਰ ਲਿਓ ਵੀ ਕੀ ਲੈ ਦੇ ਹੈਗਾ। ਅੱਛਾ ਠੀਕ ਆ ਵੀਰ, ਤੇ ਬਾਕੀ ਹੁਣ ਦੁੱਧ ਮੌਕੇ ਦਾ ਕਿੰਨਾ ਚਵਾ ਦੇਂਗਾ?
ਮੌਕੇ ਤੇ ਬਾਈ ਮੇਰੇ ਹਿਸਾਬ ਮੈਨੂੰ ਤਕਰੀਬਨ ਕੋਈ ਆਈਡੀਆ ਹੈਗਾ ਕੋਈ ਉੱਨੀ ਤੋਂ ਵੀਹ ਦੇ ਵਿੱਚ ਵਿੱਚ ਹੈਗਾ ਜਿਹੜਾ, ਤੇ ਆਪਾਂ ਪੰਦਰਾਂ ਸੋਲਾਂ ਕਿਲੋ ਭਾਜੀ ਖੁੱਲਾ ਚਵਾ ਕੇ ਦੇ, ਚਾਹੇ ਦੋ ਡੰਗ ਛੱਡ ਕੇ ਮੇਰੇ ਨਾਲ ਚਾਰ ਪੰਜ ਛੇ ਡੰਗ ਚਵਾਈ ਕਰ ਲੈ ਕੋਈ ਆ ਜੇ।
ਬਲਕਿ ਹਾਂ, ਬਲਕਿ ਸਤਾਰਾਂ ਅਠਾਰਾਂ ਲੀਟਰ ਦੀ।
ਹਾਂਜੀ, ਨਹੀਂ ਨਹੀਂ ਭਾਜੀ, ਅਠਾਰਾਂ ਉੱਨੀ ਕਿਲੋ ਹੈਗਾ ਜਿਹੜਾ ਤਿਆਰ ਆ।
ਹਾਂ ਹਾਂ,
ਮੈਂ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਦਿੰਦਾ ਨਾ, ਜਿਹੜਾ ਮਰਜ਼ੀ ਭਰਾ ਕੋਈ ਭੈਣ ਭਰਾ ਚੋਗੇ, ਜਿਹੜਾ ਮਰਜ਼ੀ ਲੈ ਜੇ, ਕੋਈ ਵੀ ਚੋਲੇ ਖੁੱਲਾ ਚਵਾ ਕੇ ਦੇ ਦਾਂਗੇ।
ਪੰਦਰਾਂ ਸੋਲਾਂ ਕੋਈ ਵੀ ਚੋਲੇ। ਠੀਕ ਆ, ਘਰੇ ਦੋਸਤੋ ਅਠਾਰਾਂ ਉੱਨੀ ਲੀਟਰ ਵੀ ਇਹਨਾਂ ਦਾ ਵੀ ਚੋ ਰਹੇ ਆ। ਬਾਕੀ ਤੁਸੀਂ ਚਾਰ ਡੰਗ ਕਿਸੇ ਨੇ ਚੋਣਾ, ਪੰਜ ਚੋਣਾ, ਠੀਕ ਹੈ ਜੀ, ਬਿਲਕੁਲ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੁੱਧ ਚੋ ਸਕਦੇ ਜੀ ਇਸ ਵੈੜ ਦੇ ਥੱਲਿਓ।
ਬਾਕੀ ਮਿਲਕਿੰਗ ਵੇਨ ਵੀ ਇਹਦੀਆਂ ਬਹੁਤ ਸੋਹਣੀਆਂ ਨਿਕਲੀਆਂ ਹੋਈਆਂ ਵੱਛੀ ਦੀਆਂ, ਆਪਾਂ ਇਹ ਵੇਖ ਹੀ ਲਓ ਤੁਸੀਂ।
ਬਿਲਕੁਲ ਜੀ,
ਸੋ ਜਾ,
ਠੀਕ ਹੈ। ਹਵਾਨਾ ਹੋਣਾ ਜਿਹੜਾ ਤੁਸੀਂ ਦੋਸਤੋ ਬਿਲਕੁਲ ਵੇਖ ਲਓ ਚੰਗੀ ਤਰ੍ਹਾਂ।
ਇਹ ਦੋਵਾਂ ਸਾਈਡਾਂ ਦੇ ਹੈਗੀਆਂ।
ਠੀਕ ਹੈ ਜੀ, ਨਹੀਂ ਵਧੀਆ ਲੇਵਾ ਬਹੁਤ ਸੋਹਣਾ ਹੈਗਾ, ਥਾਣਾ ਥੋਣਾ ਦੀ ਬਹੁਤ ਸੋਹਣੀ ਆ। ਤੇ ਇਸ ਤੋਂ ਬਾਅਦ ਵੀਰੇ ਨਿਤਿਨ ਅਗਲੀ ਵੈੜ, ਇਸ ਦੀ ਕੀ ਡਿਟੇਲ ਆ ਹੁਣ?
ਇਹ ਭਾਜੀ ਪਰਸੋਂ ਸੂਈ ਸ਼ਾਮੀ, ਕੋਈ ਤਕਰੀਬਨ ਪੰਜ ਕੁ ਵਜੇ ਨਾਲ ਸੂਈ ਆ।
ਓਕੇ ਓਕੇ,
ਤੇ ਇਸ ਟਾਈਮ ਜਿਹੜਾ ਇਹਦੇ ਥੱਲੇ ਬੋਲਾ ਤਿਆਰ ਆ ਉਹ ਹੈਗਾ ਕੋਈ ਪੰਦਰਾਂ ਚੌਦਾਂ ਪੰਦਰਾਂ ਲੀਟਰ ਹੈਗਾ ਤਿਆਰ ਜਿਹੜਾ ਆ।
ਹਾਂਜੀ, ਪਰਸੋਂ ਸੂਈ ਆ।
ਪਰਸੋਂ ਸ਼ਾਮੀ ਸੂਈ ਆ, ਪੰਜ ਤੋਂ ਛੇ ਦੇ ਵਿੱਚ ਵਿੱਚ ਸੂਈ ਆ ਭਾਜੀ।
ਹਾਂਜੀ ਜੀ, ਤੇ ਬੱਚਾ ਨੀਚੇ ਕੀ ਵੀਰ?
ਇਹ ਇਹਦਾ ਫੀਮੇਲ ਕਾਫ ਆ ਭਾਜੀ।
ਫੀਮੇਲ ਆ।
ਹਾਂਜੀ,
ਆ ਤੀਜੇ ਨੰਬਰ ਦੀ ਦੋਸਤੋ ਤੁਸੀਂ ਨਾਲ ਨਾਲ ਵੇਰਵਾ ਜ਼ਰੂਰ ਪਾ ਦਿਓ ਜਿਹੜੀ ਵੀ ਵੈੜ ਖਰੀਦਣੀ ਹੈ। ਤੇ ਮਗਰ ਜਿਹੜੀ ਤੀਜੇ ਨੰਬਰ ਤੇ ਵੈੜ ਦਿਖਾ ਰਹੇ ਆ ਫੀਮੇਲ ਆ, ਨੀਚੇ ਬੱਚਾ ਵੱਛੀ ਆ ਤੇ ਪਰਸੋਂ ਦੀ ਸੂਈ ਆ। ਤੇ ਹੁਣ ਬੋਲੇ ਦੇ ਵਿੱਚ ਕਿੰਨਾ ਚਵਾ ਰਹੇ ਆ ਵੀਰ?
ਬੋਲਾ ਵੇ ਭਾਜੀ ਚੌਦਾਂ ਤੋਂ ਪੰਦਰਾਂ ਲੀਟਰ ਖੁੱਲਾ ਜਿਹੜਾ ਹੈਗਾ, ਵੱਧ ਵੀ ਹੋ ਸਕਦਾ ਪਰ ਚੌਦਾਂ ਪੰਦਰਾਂ ਆਪਾਂ ਕਹਿ ਦਿੰਦੇ ਆ।
ਓਕੇ ਠੀਕ ਆ। ਜਿਹੜਾ ਥਣ ਦੋਸਤੋ ਵੇਖੋ ਬਹੁਤ ਸੋਹਣਾ ਕੁਆਲਿਟੀ ਵਾਲਾ ਮੋਟਾ ਗੁੱਲ ਥਣ ਆ ਤੇ ਚਾਰ ਥਣ ਆ। ਠੀਕ ਆ ਜੀ, ਤੇ ਪੰਦਰਾਂ ਪੰਦਰਾਂ ਸੋਲਾਂ ਪੰਦਰਾਂ ਜੀ।
ਪੰਦਰਾਂ ਕਿਲੋ ਮੰਨ ਕੇ ਚਲੋ ਭਾਜੀ ਤਿਆਰ ਆ ਜੀ, ਪੰਦਰਾਂ ਕਿਲੋ ਬੋਲਾ ਤਿਆਰ ਆ।
ਓਕੇ ਜੀ, ਓਕੇ
ਦੁੱਧ ਬਾਕੀ ਵੈੜ ਨੇ ਬਾਈ ਤੇਈ ਕਿਲੋ ਖੁੱਲਾ ਚਵਾ ਦੇਣਾ, ਕਿਉਂਕਿ ਜੇ ਐਡੇ ਥਣ ਭਾਂਡੇ ਵਾਲੀ ਇਹਨਾਂ ਵੀਹ ਬਾਈ ਕਿਲੋ ਇਹਨਾਂ ਨਾਲ ਦਿੱਤਾ ਭਾਜੀ, ਫਿਰ ਦੇਣਾ ਵੀ ਕਿਸੇ ਨੇ ਨਹੀਂ ਹਿਸਾਬ ਨਾਲ।
ਓਕੇ ਜੀ, ਓਕੇ। ਨਹੀਂ ਬਿਲਕੁਲ ਜੀ, ਜਿਹੋ ਜਿਹਾ ਹਵਾਨਾ ਹੈ, ਜਿਹੋ ਜਿਹੀ ਵੈੜ ਆ, ਦੇਣਾ ਚਾਹੀਦਾ ਵੀਹ ਤੋਂ ਪਲੱਸ ਵੀ ਦੇਣਾ ਚਾਹੀਦਾ। ਠੀਕ ਹੈ ਜੀ, ਬਾਕੀ ਅੱਗੇ ਸੇਵਾ ਦਾ।
ਬਾਈ ਤੇਈ ਕਿਲੋ ਤਾਂ ਮੰਨ ਕੇ ਚੱਲੋ ਜੇ ਕਿਸੇ ਚੰਗੇ ਘਰ ਚਲ ਜਾਂਦੀ ਹੈ ਤੇ ਹੋ ਸਕਦਾ ਪੱਚੀ ਵੀ ਚਵਾ ਜੇ।
ਬਿਲਕੁਲ ਜੀ। ਆਹ ਲਓ ਦੋਸਤੋ ਕਰੋ ਚੈੱਕ। ਠੀਕ ਆ, ਆ ਇਹਨੂੰ ਤੋਰ ਲਾ ਬਈ ਨਿਤਿਨ ਥੋੜਾ ਜਿਹਾ। ਲਓ ਵੀ ਦੋਸਤੋ ਕਰੋ, ਕਮਾਲਾਂ ਬਹੁਤ ਹੈਗੀਆਂ ਨੇ ਹਵਾਨੇ ਵਾਲੇ ਪਾਸੇ ਦੋਸਤੋ ਪੰਡਾਂ ਪਾਈਆਂ ਪਈਆਂ। ਤੇ ਥਣ ਥੁਣ ਜਿਹੜਾ ਦੋਸਤੋ ਲੱਗਾ ਹੈਗਾ ਬਹੁਤ ਸੋਹਣਾ ਥਣ, ਮੋਟਾ ਥਣ ਆ ਤੇ ਚਵਾਈ ਜਿਹੜੀ ਮਿੰਟਾਂ ਸਕਿੰਟਾਂ ਵਾਲੀ ਆ, ਆਪਾਂ ਇਹਦੇ ਤਲੋਂ ਕਰਕੇ ਜਿਹੜਾ ਉੱਠ ਸਕਦੇ ਆ ਨਾਰਮਲੀ, ਠੀਕ ਆ ਜੀ। ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਆਹ ਲਓ ਜੀ, ਮਾਰੋ ਨਿਗਾਹ, ਠੀਕ ਆ ਜੀ। ਬਹੁਤ ਸੋਹਣੀ ਕੁਆਲਿਟੀ ਆ ਥਣ ਦੀ। ਤੇ ਪੰਦਰਾਂ ਸੋਲਾਂ ਹੁਣ ਬਿਲਕੁਲ ਜਿਹੜਾ ਬੌਲੇ ਦੇ ਦਰਮਿਆਨ ਚੱਲ ਰਿਹਾ ਤੇ ਵੀਹ ਤੋਂ ਪੱਚੀ ਲੀਟਰ ਦੀ ਜਿਹੜੀ ਐਵਰੇਜ ਆ ਦੋਸਤੋ, ਪੀਕ ਲੈਵਲ ਘੱਟੋ ਘੱਟ ਵੈੜ ਕਰੂਗੀ ਦੁੱਧ, ਇਹ ਬਾਈ ਦਾ ਕਹਿਣਾ ਹੈ, ਠੀਕ ਹੈ।
ਹਾਂਜੀ,
ਤੇ ਨਿਤਿਨ ਵੀਰੇ ਬਾਕੀ ਮੁੱਲ ਆਲਮੋਸਟ ਹਰ ਇੱਕ ਵੈੜ ਦਾ ਫੋਨ ਤੇ ਹੀ ਆ।
ਫੋਨ ਤੇ ਹੀ ਆ ਭਾਜੀ, ਫੋਨ ਤੇ।
ਠੀਕ ਆ, ਠੀਕ ਆ।
ਹਾਂਜੀ,
ਇਸ ਤੋਂ ਬਾਅਦ ਵੀਰ ਜੀ ਇਹਦੀ ਕੀ ਡਿਟੇਲ ਫਿਰ ਅਗਲੀ ਵੈੜ ਦੀ?
ਇਹ ਵੀ ਭਾਜੀ ਪਹਿਲੇ ਪਲੂਨ ਸੂਈ ਆ ਵੱਛੀ, ਚਾਰ ਦੰਦ ਆ ਮੂੰਹ ਇਹ ਵੀ।
ਮੂੰਹੋਂ ਚਾਰ ਦੰਦ ਆ ਜੀ।
ਆ ਲਓ ਜੀ,
ਲਓ ਵੀ ਦੋਸਤੋ, ਮੂੰਹੋਂ ਚੌਗੀ ਆ, ਠੀਕ ਆ ਜੀ, ਮੂੰਹੋਂ ਚਾਰ ਦੰਦ ਆ ਤੇ ਬੈੜ ਇਹ ਵੀ ਚੰਗੀ ਆ। ਤੇ ਸੂਈ ਹੈ ਕਿ ਸੂਣ ਵਾਲੀ ਹੈ ਜੀ?
ਸੂਈ ਆ ਭਾਜੀ ਇਹ ਵੀ।
ਇਹ ਵੀ ਸੂਈ ਆ। ਬੱਚਾ ਨੀਚੇ ਕੀ ਆ ਗਿਆ?
ਹਾਂਜੀ, ਇਹਦੀ ਫੀਮੇਲ ਕਾ ਗਿਆ ਪਿੱਛੇ।
ਫੀਮੇਲ ਆ। ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਦਿਨ ਮੈਂ ਕੋਈ ਪੰਜ ਪੰਜ ਕੁ ਛੇ ਪੰਜ ਕੁ ਦਿਨ ਹੋਏ ਆ, ਕਿਉਂਕਿ ਆਪਣੇ ਕੋਲ ਕੱਲ੍ਹ ਹੀ ਆਈ ਹੈ ਜੇ, ਕੱਲ੍ਹ ਸ਼ਾਮੀ ਆਈ ਆਪਣੇ ਕੋਲ, ਪੰਜ ਕੁ ਦਿਨ ਹੋ ਗਏ ਇਹਨੂੰ ਤਕਰੀਬਨ ਮੰਨ ਕੇ ਚੱਲੋ।
ਠੀਕ ਆ, ਪੰਜ ਕੁ ਦਿਨ ਜਿਹੜੇ ਦੋਸਤੋ ਘੱਟੋ ਘੱਟ ਹੋ ਗਿਆ ਸੂਈ ਨੂੰ, ਠੀਕ ਹੈ ਜੀ।
ਵੱਛੀ ਆ ਪਿੱਛੇ ਦੇ।
ਵੱਛੀ ਨੀਚੇ ਆ। ਚੌਥੇ ਨੰਬਰ ਵਾਲੀ ਆਪਾਂ ਵੈੜ ਤੁਹਾਨੂੰ ਦਿਖਾ ਰਹੇ ਆ, ਵੇਰਵਾ ਪਾ ਕੇ ਤੁਸੀਂ ਇਹਦੀ ਡਿਟੇਲ ਲੈ ਸਕਦੇ ਹੋ। ਹੁਣ ਬੌਲਾ ਕਿੰਨੇ ਦੋ ਡੰਗ ਦਾ ਕਿੰਨਾ ਚਵਾਵੇਂਗਾ ਵੀਰ?
ਆਪਾਂ ਇਸ ਟਾਈਮ ਚਵਾ ਦਾਂ ਕੋਈ ਇਹ ਤੋਂ ਚੌਦਾਂ ਕਿਲੋ ਮੰਨ ਕੇ ਚੱਲੋ, ਤੇਰਾਂ ਚੌਦਾਂ ਦੇ ਵਿੱਚ ਵਿੱਚ ਚਵਾ ਕੇ ਮੰਨ ਕੇ ਚੱਲੋ।
ਓਕੇ ਵੀਰ, ਓਕੇ।
ਦੁੱਧ ਖੁੱਲੇ ਭਾਂਡੇ ਦੀ ਆ, ਪੰਦਰਾਂ ਸਤਾਰਾਂ ਅਠਾਰਾਂ ਕਿਲੋ ਤੋਂ ਨਹੀਂ ਜਾਂਦੀ ਭਾਜੀ ਕਦੇ ਵੀ ਇਹ।
ਹਾਂ ਹਾਂ, ਲਓ ਵੀ ਦੋਸਤੋ, ਓਕੇ ਰਿਪੋਰਟ ਆ। ਹਵਾਨਾ ਵੀ ਬਹੁਤ ਸੋਹਣਾ ਤੇ ਥਣ ਵੀ ਚਾਰ ਨੇ, ਠੀਕ ਹੈ ਜੀ। ਤੇ ਗੈਬ ਅੰਤਰ ਵੀ ਪੂਰਾ ਵੇਖੋ, ਠੀਕ ਹੈ ਜੀ। ਬਿਲਕੁਲ ਸੋਹਣੀ ਵੈੜ ਆ। ਬੂਥੀ ਬਾਥੀ ਵੇਖੋਗੇ ਵੈੜ ਦੀ ਤਾਂ ਬਹੁਤ ਪਿਆਰੀ ਆ, ਠੀਕ ਆ। ਘੋਨੀ ਆ, ਭੋਡੀ ਆ ਸਿਰੋਂ, ਆ ਵੇਖੋ। ਲੈ ਜਾਓ ਵੀਰ ਜੀ। ਤੇ ਮੂੰਹੋਂ ਚੌਗੀ ਆ, ਪਹਿਲਾ ਸੂਆ ਸੂਈ ਹੈ ਮਾਲ, ਪਹਿਲਾ ਸੂਆ।
ਪਹਿਲਾ ਸੂਆ।
ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ। ਲੈ ਜੀ, ਠੀਕ ਆ ਦੋਸਤੋ, ਚੀਜ਼ ਇਹ ਵੀ ਭੁਲੇਖੇ ਕੱਢ ਆ। ਵੈੜਾਂ ਜਿਹੜੀਆਂ ਦੋਸਤੋ ਕਲੈਕਸ਼ਨ ਕਾਫੀ ਆ, ਵਧੀਆ ਵੈੜਾਂ, ਚੰਗੀਆਂ ਵੈੜਾਂ, ਵੱਡੀਆਂ ਵੈੜਾਂ ਵੀ ਹੈਗੀਆਂ ਨੇ, ਤੀਹ ਤੋਂ ਪੈਂਤੀ ਲੀਟਰ ਵਾਲੀਆਂ ਵੀ ਆ ਤੇ ਵੀਹ ਪਲੱਸ ਵਾਲੀਆਂ ਵੀ ਆ। ਸੋ ਚਾਹਵਾਨ ਵੀਰ ਤੁਸੀਂ ਇੱਕ ਵਾਰੀ ਆਓ, ਟਿਕਾਣੇ ਤੇ ਆਓ, ਠੀਕ ਆ। ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਚੁਵਾਈ ਕਰਕੇ, ਉਸ ਤੋਂ ਬਾਅਦ ਆਪਣਾ ਹੱਕ ਸਮਝ ਕੇ ਬਾਅਦ ਵਿੱਚ ਸੌਦਾ ਕਰਿਓ, ਬੇਸ਼ੱਕ ਤਸੱਲੀ ਕਰਨ ਤੋਂ ਬਾਅਦ, ਠੀਕ ਹੈ ਜੀ।
ਆ ਪੰਜਵੇਂ ਨੰਬਰ ਤੇ ਜਿਹੜੀ ਵਹਿੜ ਆਪਾਂ ਦਿਖਾ ਰਹੇ ਹਾਂ, ਇੱਕ ਰੰਗ ਕਾਲਾ ਜੀ,
ਹਾਂਜੀ, ਇੱਕ ਰੰਗ ਕਾਲੀ ਹੈ ਜੀ, ਇੱਕ ਇੰਨਾ ਜਿੰਨਾ ਵਾਲ ਵੀ ਨਹੀਂ ਚਿੱਟਾ ਹੈਗਾ ਜੀ।
ਬਿਲਕੁਲ ਜੈਡ ਬਲੈਕ ਆ ਗਈ ਆ, ਬਿਲਕੁਲ ਜੈਡ ਬਲੈਕ ਆ ਜੀ।
ਹਾਂਜੀ, ਤੇ ਇਹ ਵੀ ਭਾਜੀ ਪਰਸੋਂ ਸ਼ਾਮੀ ਸੂਈ ਆ।
ਓਕੇ ਵੀਰ
ਇਹ ਸੂਈ ਆ ਭਾਜੀ ਕੋਈ ਪੰਜ ਸਾਢੇ ਕੁ ਪੰਜ ਵਜੇ ਸੂਈ ਆ ਆਪਣੇ ਕੋਲ ਹੀ, ਤੇ ਬੱਚਾ ਇਹਦੇ ਪਿੱਛੇ ਹੈ ਜੀ।
ਜੀ, ਠੀਕ ਆ।
ਤੇ ਇਹਦੇ ਥੱਲੇ ਜਿਹੜਾ ਤਿਆਰ ਬੋਲਾ ਉਹ ਤੇਰਾਂ ਚੌਦਾਂ ਕਿਲੋ ਦੇ ਥੱਲੇ ਵੀ ਤਿਆਰ ਹੀ ਆ।
ਤੇ ਨਿਤਿਨ ਬਾਈ ਦੂਜਾ ਸੂਆ ਕਿ ਪਹਿਲਾਂ ਨੇ?
ਦੂਜਾ ਦੂਜਾ ਭਾਜੀ ਬਣਾ ਕੇ ਤੈਨੂੰ ਭਾਵੇਂ ਪਹਿਲਣ ਦੇ ਦਈਏ, ਪਰ ਜਿਹੜੀ ਜਾਇਜ਼ ਗੱਲ ਹੈ ਉਹ ਸਹੀ ਕਰਾਂਗੇ।
ਦੂਜਾ। ਰਿਐਲਿਟੀ ਆ ਜਿਹੜੀ, ਸੱਚਾਈ ਆ ਬਈ, ਸੱਚਾਈ ਆ ਹੈ।
ਹਾਂਜੀ, ਸੱਚਾਈ ਹੈ, ਝੂਠ ਮਾਰ ਕੇ ਕੀ ਦਿੱਤਾ ਤੇ
ਬਿਲਕੁਲ ਜੈਡ ਬਲੈਕ ਆ ਦੋਸਤੋ। ਤੇ ਬੌਲਾ ਵੀਰੇ ਕਿੰਨਾ ਦੱਸਿਆ, ਇੱਕ ਵਾਰੀ ਫੇਰ ਰਿਪੀਟ ਕਰਿਓ।
ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਆ।
ਓਕੇ, ਤੇਰਾਂ ਚੌਦਾਂ ਕਿਲੋ ਜਿਹੜਾ ਦੋਸਤੋ ਬੌਲਾ ਬਿਲਕੁਲ ਰੈਡੀ ਆ, ਸੈਕੰਡ ਟਾਈਮਰ ਆ, ਸੈਕੰਡ ਲੈਕਟੇਸ਼ਨ ਆ, ਠੀਕ ਆ ਜੀ। ਤੇ ਬੱਚਾ ਇਸ ਦੇ ਨੀਚੇ ਆ, ਠੀਕ ਆ ਵੀਰ, ਬੱਚਾ ਨੀਚੇ ਆ, ਬਿਲਕੁਲ ਮੁੱਠੀ ਦਾ ਥਣ ਵੀ ਕਿਸੇ ਪਾਸੇ ਵੀ ਜਿਹੜਾ ਦੋਸਤੋ ਚੋਣ ਦੇ ਵਿੱਚ ਤੰਗੀ ਨਹੀਂ ਆਉਂਦੀ ਕਿ ਬਿਲਕੁਲ ਲੰਬਾ ਥਣ, ਮੁੱਠੀ ਵਾਲਾ ਥਣ ਹੈਗਾ, ਕੋਈ ਛੋਟਾ ਜਿਹਾ ਥਣ ਨਹੀਂਗਾ।
ਹਾਂਜੀ ਹਾਂਜੀ
ਤੇ ਚਵਾਈ ਬਿਲਕੁਲ ਇੱਕ ਨੰਬਰ ਆ। ਤੇ ਨਿਤਿਨ ਵੀਰ ਇੱਕ ਥਣਾਂ ਦੀ ਜ਼ਰੂਰ ਦੱਸ ਦੇ ਵੀ ਚਵਾਈਆਂ ਕਿਵੇਂ ਦੀਆਂ ਵਹਿੜਾਂ ਨੂੰ ਸਾਰੀਆਂ ਲੱਗੀਆਂ, ਤੁਸੀਂ ਕਰਦੇ ਹੋ ਦਿਨ ਰਾਤ।
ਭਾਜੀ, ਜਿੱਡੇ ਜਿੱਡੇ ਇਹਨਾਂ ਨੂੰ ਥਣ ਲੱਗੇ ਆ, ਇਹਨਾਂ ਨੂੰ ਦੱਸਣ ਦੀ ਲੋੜ ਵੀ ਨਹੀਂ ਆ।
ਹਾਂਜੀ ਬਿਲਕੁਲ
ਠੀਕ ਆ ਜੀ, ਕਿਉਂਕਿ ਚਵਾਈ ਹੋਣੀ ਥਣਾਂ ਦੇ ਸਿਰ ਤੇ।
ਬਿਲਕੁਲ
ਹੁਣ ਜਿਹੜੀ ਪਹਿਲਣ ਆ ਉਹਦੇ ਥਣ ਤੇ ਕੋਈ ਕੱਢ ਜਾਂਦੀ, ਕੋਈ ਨਹੀਂ ਕੱਢਦੀ।
ਜੀ
ਤਕਰੀਬਨ ਜਿਹੜੀਆਂ ਵਹਿੜਾਂ ਘਰ ਵਾਲੇ ਵੀ ਲੈ ਕੇ ਜਾਂਦੇ, ਵਪਾਰੀ ਭਰਾ ਵੀ ਲੈ ਕੇ ਜਾਂਦੇ ਆ, ਇਸ ਕਰਕੇ ਉਹ ਥਣਾਂ ਦੇ ਹਿਸਾਬ ਨਾਲ ਲੈ ਕੇ ਇਹਦੇ ਵੀ ਕੋਈ ਭੈਣ ਭਰਾ ਕੋਈ ਜੇ ਕੋਈ ਭੈਣ ਵੀ ਚੋਂਦੀ ਘਰੇ, ਠੀਕ ਹੈ, ਕੋਈ ਕਿਸੇ ਘਰ ਕੋਈ ਵਪਾਰੀ ਲੈ ਕੇ ਜਾਂਦਾ, ਕੋਈ ਭੈਣ ਭਰਾ ਚੋਂਦਾ ਤੇ ਕਿਸੇ ਨੂੰ ਚੋਣ ਚ ਤੰਗੀ ਨਾ ਹੋਵੇ।
ਜੀ ਬਿਲਕੁਲ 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 ਬਿਲਕੁਲ
ਤੇ ਆਹ ਵੀ ਥਣ ਨੋਕ ਵਾਲਾ ਥਣ ਹੈ, ਮੁੱਠੀ ਵਾਲਾ ਏ।
ਹਾਂ
ਹਾਂਜੀ, ਬਸ ਡਰਦੀਆਂ ਉਦਾਂ ਸੀਲ ਆ ਗਾਵਾਂ ਸਾਰੀਆਂ।
ਬਿਲਕੁਲ ਬਿਲਕੁਲ। ਤੇ ਬੈੜ ਚੰਗੀ ਆ ਦੋਸਤੋ। ਤੇ ਨਿਤਿਨ ਵੀਰੇ ਥੋੜਾ ਜਿਹਾ ਨੇੜਿਓਂ ਮੋੜ ਦਿਆ ਜੀ ਹੈਂ।
ਹਾਂਜੀ ਹਾਂਜੀ।
ਓਕੇ,
ਇਹ ਰਾਜ ਭਾਜੀ ਵੱਡੀਆਂ ਗਾਵਾਂ ਵਰਗਾ ਚੱਡਾ, ਕਿਉਂਕਿ ਜਿੱਡੀ ਕੁ ਆਪ ਆ ਤੇ ਓਡਾ ਹਿਸਾਬ ਨਾਲ ਚੱਡਾ ਲਈ ਫਿਰਦੀ ਥੱਲੇ, ਅਡਰ ਦੀ ਕੁਆਲਿਟੀ ਆ।
ਬਿਲਕੁਲ। ਹਵਾਨਾ ਜਿਹੜਾ ਦੋਸਤੋ ਜਿੰਨੀ ਕੋ ਉੱਪਰੋਂ ਤੁਸੀਂ ਦੇਖੋਗੇ ਨਾ, ਉਸ ਤੋਂ ਡਬਲ ਜਿਹੜਾ ਥੱਲੇ ਹਵਾਨਾ ਹੈ, ਜਿੰਨਾ ਕੁ ਬਣਾ ਕੇ ਇਹਨੇ ਬਿਲਕੁਲ ਥੱਲੇ ਬਣਾਇਆ ਹੈਗਾ। ਤੇ ਚੁਆਈ ਨਿਤਿਨ ਵੀਰੇ ਹਜੇ ਹੋਣੀ ਸੀ ਨਾ ਇਹਨਾਂ ਦੀ।
ਹਾਂਜੀ, ਹੋਣੀ ਆ ਤਾਂ ਦੀ ਵੇਟ ਕਰਦੇ ਪਏ ਭਾਜੀ।
ਹਾਂ ਇਹ ਦੋਸਤੋ ਬਿਲਕੁਲ ਜਿਹੜੀ ਵੀਡੀਓ ਹੈਗੀ ਹੈ ਜਰੂਰ ਤੁਸੀਂ ਸਮਾਂ ਨੋਟ ਕਰ ਲਿਓ। ਆ ਨੀਅਰ ਅਬਾਊਟ ਜਿਹੜਾ ਛੇ ਵਜੇ ਦਾ ਸਮਾਂ ਹੈਗਾ, ਸਾਢੇ ਪੰਜ ਤੋਂ ਛੇ ਵਜੇ ਦਾ ਸਮਾਂ ਹੈ, ਠੀਕ ਹੈ ਜੀ। ਤੇ ਛੇ ਵਜੇ ਦੇ ਸਮੇਂ ਦੌਰਾਨ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਤੇ ਬਿਲਕੁਲ ਚੁਆਈ ਦਾ ਟਾਈਮ ਸੀਗਾ, ਥੋੜਾ ਮੈਂ ਲੇਟ ਹੋ ਗਿਆ, ਕੋਈ ਅੱਧਾ ਕੁ ਘੰਟੇ ਦਾ ਫਰਕ ਪੈ ਗਿਆ। ਤੇ ਬਾਕੀ ਤੁਸੀਂ ਹਵਾਨਾ ਜ਼ਰੂਰ ਵੇਖੋ ਵੈੜ ਦਾ, ਗੱਲਾਂ ਗਾਂਹ ਦੀਆਂ ਹੈਗੀਆਂ ਦੋਸਤੋ। ਵੈੜ ਕੋਈ ਵੀ ਦੇਖ ਲਓ, ਬਿਲਕੁਲ ਬਣਾ ਥਣਾ, ਜਦੋਂ ਸ਼ਾਮ ਦਾ ਜਾਂ ਸਵੇਰ ਦਾ ਟਾਈਮ ਹੋਊਗਾ, ਨਾਰਮਲ ਵੈੜਾਂ ਦੇ ਹਵਾਨੇ ਦੱਸਣਗੇ ਵੀ ਕੁਝ ਨਾ ਕੁਝ ਚੀਜ਼ਾਂ ਹੈਗੀਆਂ ਨੇ, ਠੀਕ ਆ
ਇਹ ਨਾ ਭਾਜੀ ਆ ਜਿਹੜੀਆਂ ਜਿਹੜੀਆਂ ਦੋਵੇਂ ਤਾਜ਼ੀਆਂ ਸੂਈਆਂ ਨਾ, ਇਹ ਆਪਣੇ ਅੱਜ ਤੋਂ ਜਿਹੜਾ ਕੋਈ ਲੈ ਕੇ ਜਾਊ ਅੱਠ ਅੱਠ ਦਸ ਦਿਨ ਬਾਅਦ ਜਦੋਂ ਵਹਿੜਾਂ ਨੇ ਮੈਲਾ ਸੁੱਟਣਾ ਸ਼ੁਰੂ ਕਰਤਾ, ਉਦੋਂ ਆਪ ਹੀ ਦੱਸ ਦੇਣ ਦੱਸ ਦੇਣਗੀਆਂ ਵਹਿੜਾਂ ਵੀ ਸਾਡੇ ਪੱਲੇ ਕਰਤੂਤ ਹੈਗੀ ਕਿ ਨਹੀਂ ਹੈਗੀ, ਕਿਉਂਕਿ ਕੁਆਲਿਟੀ ਅਡਰ ਦੀ ਤੇ ਤੁਹਾਨੂੰ ਸਾਹਮਣੇ ਦਿਖਦੀ ਪਈ ਸਾਰਿਆਂ ਨੂੰ ਵੀਡੀਓ 'ਚ।
ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਬਹੁਤ ਵਧੀਆ ਵੀਰ, ਹਰ ਪਾਸੇ ਵਧੀਆ। ਬਾਕੀ ਜਿਹੜੇ ਵੀਰ ਜਾਣਕਾਰ ਨੇ, ਖਾਸੇ ਤੌਰ ਤੇ ਕੰਮ ਕਰਦੇ ਨੇ ਵੈੜਾਂ ਦਾ, ਉਹਨਾਂ ਨੂੰ ਨਾਰਮਲ ਪਤਾ ਲੱਗ ਜਾਣਾ ਕੁਆਲਿਟੀ ਚੀਜ਼ ਵੇਖ ਕੇ। ਆ ਵੀਰ ਜੀ ਵਾਈਟ ਦੇ ਵਿੱਚ ਆ ਗਈ ਆ।
ਹਾਂਜੀ,
ਇਹ ਕੁਛ ਆਪਾਂ ਨੂੰ ਕੋਈ ਸੀਮਨ ਦਾ ਵੀ ਕੁਛ ਕੋਈ ਨਾ ਕੋਈ ਨੌਲੇਜ ਹੁੰਦੀ, ਪਤਾ ਹੁੰਦਾ ਜਾਂ ਕੁਛ?
ਇਹਦਾ ਸੀਮਨ ਦਾ, ਹਾਂਜੀ, ਇਹਦੀ ਨਾ ਮਦਰ ਭਾਜੀ ਜਿਹੜੀ ਸਟ੍ਰੋਕ ਦੀ ਆ, ਸਟ੍ਰੋਕ ਦਾ ਸੀਮਨ ਇਹਦੀ ਮਦਰ ਦਾ ਸੀ, ਤੇ ਜਿਹੜਾ ਇਹਦਾ ਇਹ ਵਰਲਡ ਵਾਈਡ ਦਾ ਸੀਮਨ ਲੱਗਾ ਭਾਜੀ ਇਹਨੂੰ, ਇਹ ਆਪ ਵਰਲਡ ਵਾਈਡ ਦੇ ਸੀਮਨ ਦੀ ਆ।
ਅੱਛਾ ਜੀ, ਹਾਂਜੀ, ਵਰਲਡ ਵਾਈਡ ਦਾ, ਠੀਕ ਹੈ। ਤੇ
ਤੇ ਜਿਹੜਾ ਅੱਗੇ ਭਰਿਆ ਉਹਦਾ ਨਹੀਂ ਜੇ ਆਪਾਂ ਨੂੰ ਪਤਾ, ਉਹਦਾ ਨਹੀਂ ਜੇ ਪਤਾ।
ਉਹਦਾ ਨਹੀਂ ਪਤਾ ਹਨਾ, ਉਹ ਅੱਗੋਂ ਆਈ ਆ, ਉਹ ਕੋਈ ਸਟਰਾ ਉਹਨਾਂ ਨੂੰ ਨਹੀਂ ਅੱਗੋਂ ਦੱਸ ਕੇ ਨਹੀਂ ਦਿੱਤੀ ਆਪਾਂ ਨੂੰ।
ਹਾਂਜੀ, ਹਾਂ ਦੱਸਿਆ ਨੀਗਾ ਉਹਨੇ ਨੂੰ।
ਤੇ ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਜੇ ਸੂਏ ਸੂਣੀ ਆ, ਦੂਜਾ।
ਦੂਜਾ ਸੂਆ ਜਿਹੜਾ ਦੋਸਤੋ ਵੈੜ ਸੂਣਾ, ਠੀਕ ਆ ਜੀ, ਸੈਕਿੰਡ ਟਾਈਮਰ ਆ ਤੇ ਹਜੇ ਸੂਣਾ ਆ, ਦਿਨ ਬਾਕੀ ਆ, ਹਨਾ ਵੀਰ?
ਦਿਨ ਭਾਜੀ ਹਫਤਾ ਪਿਆ ਜੇ ਹਿਸਾਬ ਨਾਲ।
ਆਹ ਵੇਖੋ ਜੀ, ਆ ਜਿੰਨਾ ਮਰਜ਼ੀ ਵੇਖ ਲਓ, ਖਿਚਾ ਵੇਖ ਲਓ, ਢਿੱਲ ਢੁੱਲ ਵੇਖ ਲਓ, ਬਹੁਤ ਜ਼ਿਆਦੀ ਹੈ।
ਆ ਲਓ।
ਠੀਕ ਆ, ਤੇ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਚਾਰ ਥਣਾਂ ਦੀ ਗਿਣਤੀ ਹੈ, ਕਿਸੇ ਤਰ੍ਹਾਂ ਦੀ ਕੋਈ ਛਾਂਟ ਵਗੈਰਾ ਤੁਹਾਨੂੰ ਜਿਹੜੀ ਨਜ਼ਰ ਨਹੀਂ ਆਊਗੀ। ਠੀਕ ਆ, ਤੇ ਆਹ ਕਰੋ ਚੈੱਕ ਜੀ।
ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰੋ ਕਿੱਥੋਂ ਸ਼ੁਰੂ ਹੁੰਦਾ ਇਹਦਾ ਵੀ।
ਬਿਲਕੁਲ ਜੀ, ਆਹ ਦੇਖੋ ਬਈ, ਲਓ
ਧੁੰਨ ਤੋਂ ਅਡਰ ਸ਼ੁਰੂ ਹੁੰਦਾ ਤੇ ਇਸ ਹਿਸਾਬ ਨਾਲ ਜੀ ਹਫਤਾ ਕੁ ਪੈਂਡਿੰਗ ਹੈ ਇਹਦਾ।
ਥਣ ਥੁਣ ਬਹੁਤ ਸੋਹਣਾ ਥਣ ਆ, ਚਾਰ ਥਣ ਦੋਸਤੋ, ਜਿਹੜਾ ਗੈਪ ਅੰਦਰ ਡਿਫਰੈਂਸ ਹੈਗਾ ਵਿੱਚ ਥਣਾਂ ਦਾ ਬਹੁਤ ਸੋਹਣਾ ਹੈਗਾ, ਮੁੱਠੀ ਦਾ ਥਣ ਲੱਗਾ। ਵਹਿੜਾਂ ਜਿਹੜੀਆਂ ਆਲਮੋਸਟ ਦੋਸਤੋ ਸਾਰੀਆਂ ਦਿਖਾਈਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਥਣ ਥੁਣ ਵਾਲੇ ਪਾਸਿਓਂ ਬਿਲਕੁਲ ਮੁੱਠੀ ਵਾਲੇ ਥਣ ਨੇ, ਚਵਾਈਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਬੜਾ ਵਧੀਆ ਤੁਸੀਂ ਥੋੜ੍ਹੇ ਕੁ ਸਮੇਂ ਦੇ ਵਿੱਚ ਜਿਹੜਾ ਚਵਾ ਕਰਕੇ ਉੱਠ ਸਕਦੇ ਹੋ ਇਹਨਾਂ ਵਹਿੜਾਂ ਦੇ ਥੱਲਿਓਂ। ਆਹ ਲਓ ਦੋਸਤੋ, ਕਰੋ ਚੈੱਕ। ਬਾਕੀ ਵਹਿੜਾਂ ਜਿਹੜੀਆਂ ਦੋਸਤੋ ਐਵਰੀ ਟਾਈਮ ਹਰ ਰੋਜ਼ ਦੀ ਗੱਲ ਕਰੀਏ ਤਾਂ ਤਕਰੀਬਨ ਜਿਹੜਾ ਦੋਸਤੋ ਪਸ਼ੂ ਆ ਅਪਡੇਟ ਰਹਿੰਦਾ, ਨਵਾਂ ਪੁਰਾਣੇ ਪਸ਼ੂ ਜਿਹੜੇ ਇੱਥੇ ਆਉਂਦੇ ਰਹਿੰਦੇ ਆ। ਖਾਸ ਤੌਰ ਤੇ ਵਹਿੜਾਂ ਦੇ ਵਿੱਚ ਵੱਡਾ ਕੰਮਕਾਰ ਆ ਵੀਰ ਹੋਣਾ ਦਾ। ਠੀਕ ਆ ਜੀ, ਤੇ ਪਸ਼ੂ ਵੀ ਤਕਰੀਬਨ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀਹ ਤੋਂ ਲੈ ਕੇ ਦੋਸਤੋ ਤੀਹ ਤੋਂ ਪੈਂਤੀ ਚਾਲੀ ਲੀਟਰ ਤੱਕ ਵੀ ਤੁਹਾਨੂੰ ਜਿਹੜੀਆਂ ਵਹਿੜਾਂ ਹੈਗੀਆਂ ਨੇ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੀਆਂ। ਓਕੇ, ਤੇ ਆਹ ਵੇਖੋ ਢਿੱਲਾਂ ਢੁੱਲਾਂ ਬਹੁਤ ਨੇ। ਠੀਕ ਆ, ਖੁੱਲ੍ਹੇ ਦਿਨ ਲੈ ਜਾਣੇ ਆ ਦੋਸਤੋ ਹਜੇ ਵੇਖੋ।
ਢਿੱਲਾਂ ਢੁੱਲਾਂ ਨੂੰ ਤੇ ਸੀਲ ਸਾਊ ਵੀ ਇੰਨੀ ਕੁ ਹੈ, ਜਿੱਥੇ ਮਰਜ਼ੀ ਲੈ ਆਵੇ।
ਠੀਕ ਆ, ਬਿਲਕੁਲ ਪੱਟਾਂ ਦੇ ਵਿੱਚ ਸੰਨ ਦੇ ਵਿੱਚ ਜਿਹੜਾ ਹਵਾਨਾ ਬਣਾ ਕੇ ਤਿਆਰ ਕਰਨਾ, ਤੁਰਨਾ ਵਹਿੜ ਨੂੰ ਔਖਾ ਹੋ ਜਾਊਗਾ। ਇਹੋ ਜਿਹੇ ਲੇਵੇ ਜਿਹੜੇ ਹਵਾਨੇ ਆ, ਆ ਨਸਲ ਦੀ ਜਿਹੜੀ ਬਰੀਡ ਆ ਦੋਸਤੋ ਬਣਾ ਕੇ ਤਿਆਰ ਕਰਦੀ ਆ। ਨਿਤਿਨ ਬਾਈ, ਅੱਗੇ ਦੋ ਵਹਿੜਾਂ ਹੋਰ ਨੇ,
ਉਹ ਨਹੀਂ ਬਾਈ, ਇੱਧਰ ਦਿਖਾਵਾਂਗੇ ਅੱਜ ਸੁਬਾਹ ਹੋਣੀ ਸੂਈ ਆ, ਮਤਲਬ ਦੋ ਕੁ ਵਜੇ ਨਾ।
ਅੱਜ ਅੱਜ ਸੂਈ ਹੈ ਨਾ ਜੀ?
ਹਾਂਜੀ, ਦੋ ਤਿੰਨ ਤਿੰਨ ਕੁ ਵਜੇ ਨਾ, ਮੈਂ ਤੁਹਾਨੂੰ ਤਿੰਨ ਤਿੰਨ ਸਾਢੇ ਤਿੰਨ ਕੁ ਵਜੇ, ਚਾਰ ਦੇ ਕਰੀਬ ਇੱਥੇ ਸੂਈ ਆ ਵੈੜ, ਆਪਾਂ ਦਿਖਾ ਦਿੰਦੇ ਅੰਦਰ।
ਠੀਕ ਆ, ਠੀਕ ਆ। ਬਾਕੀ ਤੁਸੀਂ ਖਾਸੇ ਤੌਰ ਤੇ ਜੇਕਰ ਦੋਸਤੋ ਚਵਾਈ ਦੇਖਣੀ ਆ ਇੱਕ ਟਾਈਮ ਦੀ, ਦੋ ਟਾਈਮ ਦੀ, ਬਿਲਕੁਲ ਤੁਸੀਂ ਮੌਕੇ ਤੇ ਤੁਸੀਂ ਕਾਲ ਕਰ ਸਕਦੇ ਹੋ, ਟਾਈਮ ਟੂ ਟਾਈਮ ਕਰ ਸਕਦੇ ਹੋ, ਸਾਈ ਬਿਆਨਾ ਆਪਣਾ ਕਰਕੇ ਦੋਨੋਂ ਟਾਈਮ ਤੁਸੀਂ ਚਵਾਈ ਜਿਹੜੀ ਦੇਖ ਸਕਦੇ ਹੋ, ਦੂਰ ਦੁਰਾਡੇ ਬੈਠੇ ਜਿਹੜੇ ਮੇਰੇ ਵੀਰਾਂ ਦੇ ਲਈ ਆ। ਬਾਕੀ ਪੱਟੀ ਹਲਕੇ ਦੇ ਜਿਹੜੇ ਮਾਝੇ ਦੇ ਵਿੱਚ ਨੇੜੇ ਤੇੜੇ ਨੇ, ਚਾਹੇ ਮੋਗੇ ਏਰੀਏ ਦੇ ਆਪਣੇ ਵੀਰ ਨੇ, ਠੀਕ ਹੈ ਜੀ, ਜਲੰਧਰ ਵਾਲੇ ਪਾਸੇ ਦੇ ਨੇ, ਉਹ ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਦੋ ਟਾਈਮ ਦੀ ਚਵਾਈ, ਇੱਕ ਟਾਈਮ ਦੀ ਚਵਾਈ ਤਸੱਲੀ ਦੇ ਨਾਲ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਠੀਕ ਆ, ਹਾਂਜੀ,
ਬੇਨਤੀ ਆ ਭਾਜੀ ਇੱਕ ਬੇਨਤੀ ਇਹ ਆ ਵੀ ਸਾਰੇ ਵੀਰਾਂ ਭਰਾ ਭਰਾਵਾਂ ਨੂੰ ਇਹੋ ਬੇਨਤੀ ਆ ਜੇ ਕੋਈ ਵੀਰ ਭਰਾ ਦੂਰੋਂ ਨੇੜਿਓਂ ਪਸ਼ੂ ਲੈਣ ਆਉਂਦਾ, ਠੀਕ ਹੈ, ਜਿੰਨਾ ਚਿਰ ਤੁਹਾਡੀ ਤਸੱਲੀ ਨਹੀਂ ਹੁੰਦੀ ਤੁਸੀਂ ਇਸ ਡੇਅਰੀ ਦੇ ਵਿੱਚੋਂ ਆਪਦਾ ਪਸ਼ੂ ਬਾਹਰ ਨਾ ਕੱਢੋ।
ਹਾਂਜੀ, ਬਿਲਕੁਲ
ਜਦੋਂ ਤਸੱਲੀ ਹੋਊ ਤੁਸੀਂ ਆਪਦਾ ਪਸ਼ੂ ਉਦੋਂ ਬਾਹਰ ਕੱਢੋ ਇੱਥੋਂ, ਠੀਕ ਹੈ ਜੀ।
ਬਿਲਕੁਲ। ਬਿਲਕੁਲ।
ਕਿਉਂਕਿ ਜੇ ਜਿਹੜਾ ਡੰਗਰ ਸੂਇਆ ਹੈ ਉਹਦੀ ਚਾਹੇ ਤਸੱਲੀ ਚਵਾਈ ਕਰੋ ਇੱਕ ਟਾਈਮ ਤੇ ਚਾਹੇ ਕਰੋ ਚਾਰ ਟਾਈਮ, ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿਉਂਕਿ ਤੁਸੀਂ ਪੈਸੇ ਦੇਣੇ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਜਿਹੜਾ ਗੱਭਣ ਆ ਉਹ ਆਪਦੇ ਥਣਾਂ ਚੈੱਕ ਪਾਸ ਕਰਕੇ ਲੈ ਜੇ।
ਸਹੀ ਹੈ,
ਬਾਅਦ ਇਹ ਕਿਉਂਕਿ ਸਾਡੀਆਂ ਭਾਜੀ ਮੁੱਲ ਦੀਆਂ ਆਉਂਦੀਆਂ, ਮੁੱਲ ਦੀਆਂ ਅੱਗੇ ਤੁਰੀਆਂ ਜਾਂਦੀਆਂ, ਸਾਡੇ ਲਾਮਾ ਲੈਣ ਵਾਲਾ ਆਪਾਂ ਕੰਮ ਨਹੀਂ ਕਰਦੇ, ਨਾ ਕਦੀ ਕੀਤਾ।
ਬਿਲਕੁਲ ਬਿਲਕੁਲ। ਇੱਕ ਵੱਡੀ ਗੱਲ ਆ ਦੋਸਤੋ ਵੀਰ ਦੀ ਜ਼ਰੂਰ ਨੋਟ ਕਰ ਲਿਓ, ਡੇਅਰੀ ਦੇ ਵਿੱਚੋਂ ਬਿਲਕੁਲ ਫਾਰਮ ਦੇ ਵਿੱਚੋਂ ਤੁਸੀਂ ਘਰ ਦੇ ਵਿੱਚੋਂ ਉਦੋਂ ਪੈਰ ਬਾਹਰ ਵਹਿੜ ਨੂੰ ਲੈ ਕੇ ਜਾਇਓ ਜਦੋਂ ਤੁਹਾਡੀ ਤਸੱਲੀ ਹੋ ਗਈ ਹਰ ਪੱਖ ਤੋਂ, ਠੀਕ ਹੈ ਜੀ। ਚਵਾਈ ਦੇ ਵਿੱਚੋਂ ਜੇ ਮਾੜਾ ਕੁਝ ਪਰਸੈਂਟ ਲੱਗਦਾ ਵੀ ਕਿਸੇ ਪਾਸੇ ਚਵਾਈ ਦੇ ਵਿੱਚ ਡਿਫੈਕਟ ਆ, ਕੋਈ ਫਾਲਟ ਆ, ਚੈੱਕ ਪਾਸ ਨਹੀਂ ਗੀ ਚਵਾਈ ਹੈਗੀ, ਬੇਸ਼ੱਕ ਪਸ਼ੂ ਛੱਡ ਤੋਂ, ਹੋਰ ਵਹਿੜਾਂ ਵੀ ਹੈਗੀਆਂ ਨੇ, ਉਹਨਾਂ ਦੀ ਸਿਲੈਕਸ਼ਨ ਕਰ ਲਓ, ਠੀਕ ਆ। ਤੇ ਨਿਤਿਨ ਵੀਰੇ ਕੀ ਕੀ ਹਿਸਾਬ ਕਿਤਾਬ ਇਹਦਾ?
ਦੂਜਾ ਸੂਆ ਸੂਈ ਭਾਜੀ, ਜੇਰ ਪਾਉਣ ਦਾ ਹੀ ਆ, ਹਜੇ ਆਈ ਆ।
ਹਾਂਜੀ, ਜੇਰ ਪੈਣ ਡਈ ਆ।
ਹਾਂਜੀ, ਹੁਣੀ ਬੱਚਾ ਬੁੱਚਾ ਮਤਲਬ ਥੋੜਾ ਚੱਟ ਕੇ ਹਟੀ ਆ, ਜੇਰ ਪਾਉਣੀ ਆ, ਅੱਜ ਸੂਈ ਆ।
ਹਾਂ, ਜੇਰ ਪਾਉਣੀ ਹੈ ਦੋਸਤੋ ਤੇ ਸੂਈ ਅੱਜ ਹੀ ਹੈ ਨਾ। ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਵੈਸੇ?
ਇਹਨੂੰ ਘੱਟੋ ਘੱਟ ਤਕਰੀਬਨ ਮੈਨੂੰ ਲੱਗਦਾ ਕੋਈ ਦੋ ਦੋ ਢਾਈ ਘੰਟੇ ਤਾਂ ਹੋ ਹੀ ਗਏ ਹੋਣਗੇ।
ਦੋ ਢਾਈ ਘੰਟੇ ਦਾ ਸਮਾਂ ਹੋ ਗਿਆ। ਜੇਰ ਪ੍ਰੋਪਰ ਪੈਣੀ ਆ।
ਪੈਣੀ ਹੈ ਜੀ।
ਜਦੋਂ ਵੀਡੀਓ ਆਪਾਂ ਅਪਲੋਡ ਕਰ ਦੇਣੀ ਆ, ਤੁਸੀਂ ਪੁੱਛ ਲਿਓ ਵੀਰ ਨੂੰ ਵੀ ਕਿੰਨੇ ਸਮੇਂ ਤੇ ਜੇਰ ਪਈ ਆ।
ਇਹ ਜਦੋਂ ਜੇਰ ਪੈ ਗਈ ਵੀਡੀਓ ਬਣਾ ਕੇ ਬਕਾਇਦਾ ਰੱਖ ਲਾਂਗੇ ਵੀ ਜੇਰ ਪੈ ਗਈ ਆ, ਠੀਕ ਹੈ ਜੀ, ਕਿਉਂਕਿ ਕਿਸੇ ਭੈਣ ਭਰਾ ਨੂੰ ਕੋਈ ਮਨ 'ਚ ਕੋਈ ਸ਼ੱਕ ਨਾ ਰਹਿ ਜੇ।
ਫੋਟੋ ਵਗੈਰਾ ਬਈ ਬਈ ਨਿਤਿਨ ਖਿੱਚ ਕੇ ਰੱਖ ਲਈ ਬਸ ਵੀਰੇ। ਹਾਂ, ਹੂੰ, ਠੀਕ ਆ ਬਈ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਨਿਕਨ ਨਿਤਿਨ ਵੀਰੇ ਸੂਆ ਸੂਆ ਕਿੰਨਵਾਂ ਦੱਸ ਦੇ ਇੱਕ ਸਹੀ ਵੀ ਸੂਆ।
ਇਹਦਾ ਦੂਜਾ ਸੂਆ ਭਾਜੀ ਘਰ ਚੋਂ ਲਈ ਆ। ਕੋਈ ਜਿੱਦਾਂ ਕਹਿ ਦਿੰਦੇ ਸਾਰੇ ਲੋਕ ਵੀ ਆਪਾਂ ਫਾਰਮ 'ਚ ਡੰਗਰ ਲਿਆ, ਵੀ ਭਾਜੀ ਆਪਾਂ ਕੋਈ ਨਹੀਂ ਝੂਠ ਨਹੀਂ ਮਾਰਦੇ, ਫਾਰਮ ਦਾ ਡੰਗਰ ਆਪਾਂ ਕੋਈ ਨਹੀਂ ਲਿਆ, ਸਾਰੇ ਡੰਗਰ ਆਪਣੇ ਘਰਾਂ ਦੇ ਆ।
ਹਾਂ ਹਾਂ, ਘਰਾਂ ਦੇ ਵਿੱਚੋਂ, ਘਰਾਂ ਵਾਲੇ ਡੰਗਰ ਆ।
ਹਾਂਜੀ, ਸੂਆ ਦੂਜਾ ਅਹ ਵੱਛੀ ਆ ਭਾਜੀ ਇਹਦੀ, ਫੀਮੇਲ ਕਾਫ ਹੈ ਜੀ।
ਤੇ ਸੂਆ ਦੂਜਾ, ਬੱਚੀ ਥੱਲੇ ਕੱਟ ਬੱਚੀ ਬੱਚੀ ਹੈ ਜੀ, ਫੀਮੇਲ ਆ।
ਆ ਲਓ,
ਆਹ ਲਾ ਕਰੋ ਚੈੱਕ ਦੋਸਤੋ, ਠੀਕ ਆ। ਫੀਮੇਲ ਆ, ਨੀਚੇ ਬੱਚੀ ਆ ਤੇ ਪੂਰੀ ਵੇਖੋ ਤੁਸੀਂ ਐਕਟਿਵ ਆ, ਠੀਕ ਆ ਜੀ।
ਪੂਰੀ ਐਕਟਿਵ ਹੈ।
ਆਹ ਵੇਖੋ ਬੱਚੀ ਬਹੁਤ ਸੋਹਣੀ ਆ, ਠੀਕ ਆ, ਬਲੈਕ ਦੇ ਵਿੱਚ ਬੱਚੀ ਆ ਤੇ ਆਪ ਵੀ ਦੂਜਾ ਸੂਆ ਸੂਈ ਆ ਵੈੜ।
ਹਾਂਜੀ,
ਤੇ ਫੇਸ ਦੀ ਕੁਆਲਿਟੀ ਤੁਸੀਂ ਵੇਖ ਲਓ, ਜਾਤ ਵਾਲੀ ਆ, ਦੇਖੋ ਜੀ, ਠੀਕ ਆ। ਤੇ ਬਾਕੀ ਥੋੜਾ ਜਿਹਾ ਜਿਹੜਾ ਦੋਸਤੋ ਸਮਾਂ ਜਿਹੜਾ ਕੁਵੇਲਾ ਹੋ ਗਿਆ, ਠੀਕ ਹੈ ਜੀ। ਬਾਕੀ ਆਪਾਂ ਜਿੰਨਾ ਵੀ ਹੋ ਸਕਦਾ ਤੁਹਾਨੂੰ ਤਸੱਲੀ ਦੇ ਨਾਲ ਨਾਲ ਦਿਖਾਉਣਾ ਹੈਗਾ। ਆਹ ਜਿਹੜੀ ਥਣ ਦੀ ਕੁਆਲਿਟੀ ਆ ਇਹ ਜ਼ਰੂਰ ਚੈੱਕ ਕਰੋ। ਚਾਰ ਥਾਣਾ ਦੋਸਤੋ ਤੇ ਵਿੱਥਾਂ ਵਰਲਾਂ ਜਿਹੜੀਆਂ ਬਾਕਮਾਲ ਨੇ, ਠੀਕ ਆ ਜੀ। ਤਕਰੀਬਨ ਆਪਾਂ ਗਿੱਠ ਗਿੱਠ ਦੀ ਕਹਿ ਲਈਏ ਵੀ ਅਗਲੇ ਤੇ ਪਿਛਲੇ ਥਣਾਂ ਦਾ ਡਿਫਰੈਂਸ ਵੇਖਣਾ ਹੋਵੇ ਤਾਂ ਗਿੱਠ ਗਿੱਠ, ਇੱਕ ਗਿੱਠ ਮਾਰ ਲਈਏ ਤੇ ਗਿੱਠ ਪੂਰੀ ਜਿਹੜੀ ਆ ਦੋਸਤੋ ਘੱਟੋ ਘੱਟ ਮਿੰਤੀ ਦੀ ਬਣ ਜਾਣੀ ਆ, ਵੇਖੋ, ਠੀਕ ਆ। ਨਿਖੜਵੇਂ ਥਣ ਆ ਤੇ ਚਵਾ ਚਵੂ ਜਿਹੜਾ ਦੋਸਤੋ ਇਹੋ ਜਿਹੀਆਂ ਵਹਿੜਾਂ ਬਹੁਤ ਜ਼ਿਆਦਾ ਸੋਹਣਾ ਕਰਾ ਦਿੰਦੀਆਂ ਨੇ, ਠੀਕ ਆ। ਤੇ ਮੈਂ ਨਾ ਵੀ ਪੂਰੀ ਚਿੱਬ ਕੱਢ ਚੀਜ਼ ਆ ਬਿਲਕੁਲ। ਧੁੰਨ ਵਾਲੇ ਪਾਸੇ ਤੋਂ ਵੇਖੋਗੇ ਤੁਸੀਂ ਸਟਰਕਚਰ ਹਵਾਨੇ ਦਾ ਤੇ ਆਹ ਬਣਾ ਥਣਾ ਜੇ, ਠੀਕ ਆ ਜੀ। ਆਹ ਕਰੋ ਵੀ ਚੈੱਕ। ਬਾਕੀ ਜਿਹੜੇ ਪਾਰਟ ਹੈਗੇ ਆ ਬਾਈ, ਬਾਕੀ ਆਪਾਂ ਖੋਲਣ ਦੀ ਲੋੜ ਵੀ ਨਹੀਂ ਇਹਨੂੰ, ਤੋੜ ਦੋ ਐਂ ਨੂੰ, ਤੋੜ ਦੋ ਲੰਮਾ ਐਂ ਤੋਂ ਨੇੜੇ ਤੋੜ ਦੋ, ਠੀਕ ਆ।
ਨਹੀਂ ਖੋਲ ਕੇ ਤੋੜ ਦਿੰਦੇ, ਕੋਈ ਚੱਕਰ ਨਹੀਂ, ਇੱਥੇ ਤੋੜ ਦਿੰਦੇ ਆ, ਐਂ ਤੋੜ ਦਾਂਗੇ।
ਬਾਕੀ ਬਿਲਕੁਲ ਪੱਧਰ ਥਣ ਦੇ ਵਾ ਦੋਸਤੋ, ਕਿਉਂਕਿ ਤਾਜ਼ੀ ਸੂਈ ਆ। ਤੇ ਆਹ ਕਰਿਓ ਚੈੱਕ ਮਾੜਾ ਜਿਹਾ ਹੁਣ, ਬਾਕੀ ਵਹਿੜਾਂ ਜਿਹੜੀਆਂ ਦੋਸਤੋ ਬਹੁਤ ਵੱਡੀਆਂ ਵਹਿੜਾਂ ਵੀ ਆਉਂਦੀਆਂ, ਤਕਰੀਬਨ ਪੈਂਤੀ ਚਾਲੀ ਲੀਟਰ ਵਾਲੀਆਂ ਨਾਰਮਲ ਆਪਾਂ ਕਹਿ ਲਈਏ ਨਾ। ਤੇ ਜਿਹੜੇ ਡਾਇਰੀ ਅੱਗੇ ਜਿਹੜੇ ਵੀਰਾਂ ਨੇ ਅੱਗੇ ਦੁੱਧ ਲਈ ਖਾਸ ਤੌਰ ਤੇ ਵਹਿੜਾਂ ਖਰੀਦਣੀਆਂ ਨੇ, ਤੇ ਜਿਹੜੇ ਵੀਰ ਖਾਸ ਤੌਰ ਤੇ ਕਿ ਵਪਾਰ ਦੇ ਲਈ ਲੈ ਕੇ ਜਾਣਾ ਚਾਹੁੰਦੇ ਆ, ਉਹ ਤਾਂ ਜਿਹੜੇ ਮੋਸਟਲੀ ਇੱਥੇ ਵੈਸੇ ਵੀ ਦੋਸਤੋ ਵੀਰ ਦੇ ਬਿਲਕੁਲ ਜਿਹੜੇ ਟਿਕਾਣੇ ਤੇ ਫਾਰਮ ਤੇ ਆਉਂਦੇ ਰਹਿੰਦੇ ਆ। ਤੇ ਨਿਤਿਨ ਬਾਈ, ਮਿਲਕਿੰਗ ਵਾਲੀ ਕਿੰਨੀ ਕੁ ਕਿੰਨੀ ਕੁ ਕਪੈਸਿਟੀ ਹੋਵੇਗੀ?
ਭਾਜੀ ਇਹ ਆਪਾਂ ਘਰ ਚੋਂ ਲਈ ਆ, ਘਰ ਵਾਲਿਆਂ ਦਾ ਜਿਹੜਾ ਕਹਿਣਾ ਹੈ ਵੀ ਉਹ ਕਹਿੰਦੇ ਆਪਾਂ ਪੱਚੀ ਕਿਲੋ ਦੁੱਧ ਥੱਲੇ ਚੋਇਆ, ਹੱਥੀ ਚੋਇਆ, ਮਸ਼ੀਨ ਨਹੀਂ ਉਹਨਾਂ ਘਰੇ, ਹੱਥ ਨਾਲ ਚੋਂਦੇ ਰਹੇ ਉਹ, ਹੱਥ ਦੀ ਚਵਾਈ ਜਿਹੜਾ ਪੱਚੀ ਕਿਲੋ ਦੁੱਧ ਚੋਇਆ ਤੇ ਸਾਹਮਣੇ ਕੁਆਲਿਟੀ ਤੁਹਾਡੇ ਆ।
ਹਾਂਜੀ ਜੀ ਜੀ ਬਿਲਕੁਲ। ਲਓ ਵੀ ਦੋਸਤੋ, ਬਿਲਕੁਲ
ਇਹ ਪੱਚੀ ਪੱਚੀ ਕਹਿ ਪੱਚੀ ਉਹਨਾਂ ਉਹ ਕਹਿੰਦੇ ਆ ਤੇ ਯਾਰ ਕਿ ਜਿਸ ਹਿਸਾਬ ਨਾਲ ਚਲੋ ਸੇਵਾ ਹੋਈ ਆ ਵੈੜ ਦੀ, ਹਜੇ ਜੇ ਜੂ ਸੁੱਟੂਗੀ ਅੱਜ ਤੋਂ ਅੱਠ ਦਸ ਦਿਨ ਬਾਅਦ ਜਿੱਦਣ ਵੈੜ ਆਪਣੇ ਦੁੱਧ ਤੇ ਆ ਗਈ, ਮੈਂ ਭਾਜੀ ਕਹਿੰਦਾ ਵੀ ਸਤਾਈ ਅਠਾਈ ਕੋਈ ਚੰਗਾ ਲੈ ਗਿਆ ਵੀਰ ਭਰਾ ਤੇ ਤੀਹ ਕਿਲੋ ਵੈੜ ਦੁੱਧ ਦੇ ਜਾਣਾ, ਕਿਉਂਕਿ ਭਲੀ ਆ ਹੈ।
ਜੀ ਆ ਗਈ ਬਿਲਕੁਲ। ਹੂੰ ਹੂੰ ਪਲੀ ਪਲਾਈ ਪੂਰੀ ਆ ਬਾਈ, ਜਿਵੇਂ ਸੂਈ ਆ ਤੇ ਉਸ ਹਿਸਾਬ ਨਾਲ ਵੀ ਵੇਖੋ ਪੂਰੀ ਵਜਨ ਵਿੱਚ ਵੀ ਕਿਸੇ ਪਾਸੇ ਕੋਈ ਢਲੀ ਜੀ ਨਹੀਂ ਗੀ। ਆਹ ਕਰੋ ਚੈੱਕ ਵੀ।
ਲਓ ਜੀ,
ਬਾਕੀ ਵੇਣ ਬੂਣ ਜਿਹੜੀਆਂ ਹੈਗੀਆਂ ਦੋਸਤੋ, ਹੁਣ ਥੋੜਾ ਨਾਈਟ ਦਾ ਟਾਈਮ ਆ, ਬਾਕੀ ਵੇਣ ਬੂਣ ਤੁਸੀਂ ਵੇਖੋਗੇ ਸਾਰੇ ਹਵਾਨੇ ਤੋਂ ਉੱਭਰੀਆਂ ਹੋਈਆਂ ਤੁਹਾਨੂੰ ਨਾਰਮਲ ਦਿਸ ਪੈਣੀਆਂ ਨੇ। ਆਹ ਬੈਕ ਸਾਈਡ ਤੋਂ ਵੇਖੋ,
ਲਓ ਜੀ, ਇੱਧਰ ਆ ਕੇ ਵਿਖਾ ਦਿਓ, ਵੇਣ ਆ ਰਹੀਆਂ, ਮਿਲਕਿੰਗ ਵੇਣ ਆ ਰਹੀਆਂ ਸਾਰੀਆਂ।
ਆਹ ਦੇਖੋ, ਠੀਕ ਆ, ਜਿਵੇਂ ਬਿਲਕੁਲ ਫੁਲਕਾਰੀ ਤੇ ਕਹਿੰਦੇ ਨਾ ਵੀ ਕਢਾਈ ਕੀਤੀ ਆ, ਵੀ ਉਹ ਹਿਸਾਬ ਦੀ ਵੇਣ ਜਿਹੜੀ ਤੁਹਾਨੂੰ ਨਜ਼ਰ ਆਵੇਗੀ। ਤੇ ਵਿੱਥਾਂ ਵਿਰਲਾਂ ਜਿਹੜੀਆਂ ਦੋਸਤੋ ਕਹਿ ਨਹੀਂ ਦਿੱਤੀਆਂ ਗਈਆਂ ਵੀ ਗਿੱਠ ਗਿੱਠ ਤੁਸੀਂ ਵੈਸੇ ਵੀ ਮਾਰ ਲਓਗੇ ਨਾ। ਉਹ ਆਹ ਵੇਖੋ ਜੀ, ਠੀਕ ਆ, ਚਾਰੇ ਥਣਾਂ ਦੀ ਤੁਸੀਂ ਵੇਖੋ, ਆਹ ਕਰੋ ਚੈੱਕ ਜੀ, ਕੋਈ ਨਾ ਕੋਈ ਨਾ, ਆਹ ਵੇਖੋ, ਠੀਕ ਆ ਜੀ, ਕੋਈ ਗੱਲ ਨਹੀਂ।
ਲਓ ਜੀ,
ਤੇ ਬਾਕੀ ਇਹਦਾ ਵੀ ਮੁੱਲ ਵੀਰ ਖਾਸ ਤੌਰ ਤੇ ਫੋਨ ਤੇ ਹੀ ਆ।
ਫੋਨ ਤੇ ਸਾਰੇ ਮੁੱਲ ਭਾਜੀ ਫੋਨ ਤੇ ਹੀ ਆ।
ਨਿਤਿਨ ਵੀਰੇ, ਇੱਕ ਸੰਪਰਕ ਨੰਬਰ ਜ਼ਰੂਰ ਬੋਲ ਦਿਓ ਆਪਦੇ।
ਇਹ ਸੰਪਰਕ ਨੰਬਰ ਬਾਈ ਆਪਣੇ ਹੈਗੇ ਅਠਾਨਵੇਂ ਸੱਤ ਸੌ ਅਠਾਹਠ ਚੁਰਾਸੀ ਚਾਰ ਸੌ ਸੱਠ ਤੇ ਅਠਾਨਵੇਂ ਸੱਤ ਅੱਸੀ ਗਿਆਰਾਂ ਚਾਰ ਪਝੱਤਰ।
ਹਾਂਜੀ ਠੀਕ ਹੈ ਜੀ,
ਇਹ ਦੋਵੇਂ ਨੰਬਰ ਆਪਣੇ ਕੋਲ ਚੌਵੀ ਘੰਟੇ ਆਨਲਾਈਨ ਆਉਣੀ ਆ।
ਠੀਕ ਆ। ਸੋ ਦੋਸਤੋ ਬਹੁਤ ਵੱਡੀ ਸਿਲੈਕਸ਼ਨ ਤੁਸੀਂ ਇੱਥੇ ਕਾਫੀ ਜ਼ਿਆਦਾ ਵੱਡੀ ਕਲੈਕਸ਼ਨ ਹੈਗੀ ਆ ਵੀਰ ਦੇ ਕੋਲ ਵਹਿੜਾਂ ਦੇ ਵਿੱਚ ਖਾਸ ਤੌਰ ਤੇ। ਐਵਰੀ ਟਾਈਮ ਮੈਂ ਕਿਤਾਂ ਕਹਿ ਤਾ ਵੀ ਡੇਲੀ ਅਪਡੇਟ ਤੁਸੀਂ ਨਵੀਆਂ ਪੁਰਾਣੀਆਂ ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਸੰਪਰਕ ਤੁਸੀਂ ਵੀਰ ਨਿਤਿਨ ਦੇ ਨਾਲ ਕਰਨਾ, ਨੰਬਰ ਬਿਲਕੁਲ ਸਕਰੀਨ ਦੇ ਨੀਚੇ ਚੱਲ ਰਿਹਾ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।